ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਤੇ ਹਰਮੀਤ ਸਿੰਘ ਸੰਧੂ ਦਾ ਵੀ ਅਸੀਂ ਪਾਰਟੀ ਦੇ ਵਿੱਚ ਆਇਆ ਜੀ ਆਇਆਂ ਕਹਿੰਦੇ ਆ। ਤੇ ਹਰਮੀਤ ਸਿੰਘ ਸੰਧੂ ਦਾ ਵੀ ਅਸੀਂ ਪਾਰਟੀ ਦੇ ਵਿੱਚ ਆਇਆ ਜੀ ਆਇਆਂ ਕਹਿੰਦੇ ਆ। ਕਿਸੇ ਦੇ ਨਾਲ ਕੋਈ ਸਾਡਾ ਮੁਕਾਬਲਾ ਹੈ ਹੀ ਨਹੀਂ।
ਜੀ ਜੀ
ਜੇ ਕਿਸੇ ਨੇ ਅੱਜ ਤੱਕ ਕੋਈ ਕੀਤਾ ਹੋਊਗਾ, ਫੇਰ ਹੀ ਮੁਕਾਬਲਾ ਹੋਊ ਕਿਸੇ ਦੇ ਨਾਲ। ਕਿਸੇ ਨੇ ਕੀਤਾ ਹੀ ਇੱਥੇ ਕੱਖ ਨਹੀਂ। ਇੱਟਾਂ ਹੀ ਪੁੱਟ ਪੁੱਟ ਥੱਲੇ ਵਾਲੀਆਂ ਤਾਂਹ ਲਾਤੀਆਂ, ਥੱਲੇ ਵਾਲੀਆਂ ਤਾਂਹ ਲਾਤੀਆਂ, ਇੱਥੇ ਹੀ ਰਾਜਨੀਤੀ ਕਰੀ ਗਏ ਆ।
ਜੀ ਜੀ
ਸੋ ਮਾਨ ਸਾਹਿਬ ਦੇ ਜਿਹੜੇ ਕੰਮ ਨੇ, ਉਹ ਅੱਜ ਵੀ ਪੰਜਾਬ ਦੇ ਵਿੱਚ ਬੋਲਦੇ ਨੇ। ਤੇ ਵੱਡੀ ਲੀਡ ਨਾਲ ਅਸੀਂ ਜਿਹੜੀ ਸੀਟ ਆ, ਉਹ ਜਿੱਤ ਕੇ ਪਾਰਟੀ ਝੋਲੀ 'ਚ।
ਤਰਨਤਾਰਨ ਦੇ ਵਿੱਚ ਜਿਮਣੀ ਚੋਣ ਨੂੰ ਲੈ ਕੇ ਸਿਆਸਤ ਜਿਹੜੀ ਪੂਰੀ ਤਰ੍ਹਾਂ ਜਿਹੜੀ ਹੈ ਉਹ ਭਖ ਚੁੱਕੀ ਹੈ, ਤਾਂ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਜਿਹੜਾ ਹੈ ਉਹ ਮਿਹਨਤ ਜਾਰੀ ਹੈ। ਤਾਂ ਤਰਨਤਾਰਨ ਹਲਕੇ ਦੀ ਜਿਹੜੀ ਜਿਮਣੀ ਚੋਣ ਹੋਣ ਜਾ ਰਹੀ ਹੈ, ਉਸ ਦੇ ਵਿੱਚ ਜਿਹੜਾ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਲੁਧਿਆਣੇ ਤੋਂ ਇੱਥੋਂ ਦੇ ਸਮੀਕਰਨ ਵੀ ਵੱਖਰੇ ਰਹਿਣਗੇ ਅਤੇ ਨਤੀਜੇ ਵੀ। ਪਰ ਆਮ ਆਦਮੀ ਪਾਰਟੀ ਦੀ ਕਿੰਨੀ ਕੁ ਤਿਆਰੀ ਹੈ ਅਤੇ ਜਿਸ ਤਰੀਕੇ ਦੇ ਨਾਲ ਹੁਣ ਹਰਮੀਤ ਸਿੰਘ ਸੰਧੂ ਹੁਣਾਂ ਨੇ ਐਂਟਰੀ ਮਾਰੀ ਹੈ, ਇਸ ਤੇ ਕੀ ਕਹਿਣਾ ਚਾਹੁੰਦੇ ਨੇ? ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿੜਵਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਿਸ ਤਰੀਕੇ ਦਾ ਜਿਹੜਾ ਹੁਣ ਤਿਆਰੀ ਹੈ ਜਿਮਣੀ ਚੋਣ ਨੂੰ ਲੈ ਕੇ। ਸਾਥੀਆਂ ਸਮੇਤ ਖੜੇ ਨੇ ਅਤੇ ਮਿਹਨਤ ਜਿਹੜੀ ਹੈ ਉਹ ਜਾਰੀ ਹੈ। ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਮਿਹਨਤ ਕਰ ਰਹੇ ਨੇ ਅਤੇ ਅੱਜ ਜ਼ਿਲ੍ਹਾ ਪ੍ਰਧਾਨ ਅਤੇ ਚੇਅਰਮੈਨ ਦਾ ਵੀ ਜਿਹੜਾ ਉਹਨਾਂ ਦੇ ਕੋਲ ਆਮ ਆਦਮੀ ਪਾਰਟੀ ਦੇ ਵੱਲੋਂ ਅਹੁਦਾ। ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਬਹੁਤ
ਬਹੁਤ ਬਹੁਤ ਧੰਨਵਾਦ ਤੁਹਾਡਾ, Nazar ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ।
ਜਿਮਣੀ ਚੋਣ ਨੂੰ ਲੈ ਕੇ ਜਿਹੜਾ ਹੈ ਉਹ ਸਾਥੀਆਂ ਸਮੇਤ ਹੁਣ ਹਲਕਾ ਤਰਨਤਾਰਨ ਦੇ ਵਿੱਚ ਪ੍ਰਚਾਰ ਦੀ ਵੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਵੇਂ ਵੇਖਦੇ ਹੋ ਜੀ?
ਬਹੁਤ ਵਧੀਆ ਜੀ, ਜਿੱਦਾਂ ਅਸੀਂ ਪਹਿਲਾਂ 6-7 ਜਿਮਨੀ ਚੋਣਾਂ ਜਿੱਤ ਚੁੱਕੇ ਹਾਂ।
ਜੀ।
ਜਿੱਦਾਂ ਪਹਿਲਾਂ 4-5 ਇੱਕਦਮ ਹੀ ਹੋਈਆਂ ਸੀ, ਉਹਨਾਂ ਦੇ ਵਿੱਚ ਬਹੁਤ ਵਧੀਆ ਆਮ ਆਦਮੀ ਪਾਰਟੀ ਦਾ ਲੁਧਿਆਣੇ ਵਾਲਾ ਜਿਹੜਾ ਆ ਬੜੀ ਵੱਡੀ ਲੀਡ ਦੇ ਨਾਲ ਜਿੱਤੀ, ਤੇ ਤਰਨਤਾਰਨ ਵਾਲੀ ਜਿਹੜੀ ਉਹ ਵੀ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਜਿੱਤੇਗੀ।
ਹਰਮੀਤ ਸਿੰਘ ਸੰਧੂ ਸ਼ਾਮਲ ਹੋਏ ਨੇ, ਉੱਥੇ ਵਰਕਰਾਂ ਦੇ ਵਿੱਚ ਰੋਸ ਵੀ ਹੈ ਆਮ ਆਦਮੀ ਪਾਰਟੀ ਦੇ ਪੁਰਾਣੇ। ਕਿਵੇਂ ਵੇਖਦੇ ਹੋ, ਕਿੰਨਾ ਕੁ ਮਜ਼ਬੂਤੀ ਸਥਿਤੀ ਮਿਲੇਗੀ ਉਹਨਾਂ ਦੇ ਆਉਣ ਦੇ ਨਾਲ, ਕੀ ਕਹਿਣਾ ਚਾਹੋਗੇ?
ਨਹੀਂ, ਵਧੀਆ ਹੋਏਗਾ ਜੀ। ਜਦੋਂ ਪਾਰਟੀ ਦੇ ਵਿੱਚ ਕੋਈ ਵੀ ਨੁਮਾਇੰਦਾ, ਕੋਈ ਵਰਕਰ, ਕੋਈ ਜੁੜਦਾ ਹੈ ਤੇ ਪਾਰਟੀ ਮਜ਼ਬੂਤ ਤਾਂ ਹੁੰਦੀ ਆ ਜੀ। ਇੱਕ ਇੱਕ ਵੋਟ ਦੀ ਸਾਨੂੰ ਤਾਂ ਲੋੜ ਆ, ਪਾਰਟੀ ਨੂੰ ਇੱਕ ਇੱਕ ਵੋਟ ਦੀ ਜ਼ਰੂਰਤ ਆ।
ਜੀ।
ਤੇ ਹਰਮੀਤ ਸਿੰਘ ਸੰਧੂ ਦਾ ਵੀ ਅਸੀਂ ਪਾਰਟੀ ਦੇ ਵਿੱਚ ਆਇਆ ਜੀ ਆਇਆਂ ਕਹਿੰਦੇ ਆ।
ਜੀ।
ਹਾਂ।
ਜ਼ਿਲ੍ਹਾ ਪ੍ਰਧਾਨ ਦਾ ਰੋਲ ਹੁੰਦਾ ਰੁੱਸਿਆਂ ਨੂੰ ਮਨਾਉਣਾ। ਇਹ 2022 ਚ ਵੀ ਗੁਰਵਿੰਦਰ ਸਿੰਘ ਬਹਿੜਵਾਲ ਜਿਹੜਾ ਹੈ, ਜਿਹੜਾ ਵੀ ਕੋਈ ਰੁੱਸਿਆ ਹੁੰਦਾ ਸੀ, ਉਹਦੇ ਬੂਹੇ ਅਗਾੜੀ ਗੱਡੀ ਲੱਗੀ ਹੁੰਦੀ ਸੀ। ਕਿਵੇਂ ਵੇਖਦੇ ਹੁਣ ਜਿਹੜੇ ਰੁੱਸੇ ਨੇ, ਉਹਨਾਂ ਨੂੰ ਮਨਾਉਣ ਦਾ ਵੀ ਸਿਲਸਿਲਾ ਜਾਰੀ ਰਹੇਗਾ?
ਨਹੀਂ, ਕੋਈ ਰੁੱਸਿਆ ਹੀ ਨਹੀਂ ਜੀ।
ਅੱਛਾ ਜੀ।
ਜੇ ਕੋਈ ਰੁੱਸਿਆ ਹੋਊਗਾ ਤਾਂ ਉਹਨੂੰ ਮਨਾਵਾਂਗੇ।
ਅੱਛਾ ਜੀ।
ਰੁੱਸਿਆ ਹੀ ਕੋਈ ਨਹੀਂ, ਸਾਰੇ ਨਾਲ ਨੇ ਆਮ ਆਦਮੀ ਪਾਰਟੀ ਦੇ ਨਾਲ। ਤੁਸੀਂ ਵੇਖ ਲਿਓ ਆਹ 2-4 ਦਿਨ, 10 ਦਿਨ, ਜਿੱਦਣ ਆਮ ਆਦਮੀ ਪਾਰਟੀ ਨੇ, ਹਾਈ ਕਮਾਂਡ ਨੇ ਸਾਡੀ ਨੇ ਹੁਕਮ ਜਾਰੀ ਕਰਤਾ ਵੀ ਆਪਾਂ ਕੰਪੇਨ ਸ਼ੁਰੂ ਕਰਨੀ ਹੈ, ਤਾਂ ਸਾਰਿਆਂ ਨੇ ਆਪਦਾ ਘੋੜਾ ਗਾੜੀ ਲੈ ਕੇ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ।
ਜੀ ਜੀ ਜੀ, 3.5 ਸਾਲ ਦਾ ਸਮਾਂ ਬੀਤ ਚੁੱਕਾ ਹੈ, ਹੁਣ 1.5 ਸਾਲ ਹੈ। ਤਰਨਤਾਰਨ ਹਲਕੇ ਦੇ ਵਿਕਾਸ ਨੂੰ ਲੈ ਕੇ ਕਿਵੇਂ ਵੇਖਦੇ ਹੋ ਕਿ ਆਮ ਆਦਮੀ ਪਾਰਟੀ ਆਪਣੇ ਕੰਮਾਂ ਨੂੰ ਲੈ ਕੇ ਵਚਨਬੱਧ ਹੈ?
ਵੇਖੋ ਜੀ, ਜਿਹੜੀ ਕੰਮਾਂ ਦੀ ਗੱਲ ਕਰਦੇ ਤੁਸੀਂ, ਆਮ ਆਦਮੀ ਪਾਰਟੀ ਕੋਈ ਇਹ ਨਹੀਂਗਾ ਕਿ ਸਾਡੇ ਦੱਸਣ ਦੀ ਲੋੜ ਆ।
ਜੀ।
ਤੁਸੀਂ ਇੱਕ ਬੜੇ ਸੀਨੀਅਰ ਪੱਤਰਕਾਰ, ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕਰਕੇ ਵਿਖਾਇਆ।
ਜੀ।
ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ 300 ਯੂਨਿਟ ਮਹੀਨੇ ਦੀ ਬੱਤੀ, 600 ਯੂਨਿਟ ਬੱਤੀ ਫ੍ਰੀ ਦਿਆਂਗੇ, ਦਿੱਤੀ। ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਗਰੀਬ ਘਰਾਂ ਦੇ ਧੀਆਂ ਪੁੱਤ ਜਿਹੜੇ ਸਿੱਧੇ ਮੈਰਿਟ ਦੇ ਆਧਾਰ ਤੇ ਭਰਤੀ ਕਰਾਇਆ, ਜੇ 60,000 ਭਰਤੀ ਕਰਕੇ ਸਰਕਾਰੀ ਮੁਲਾਜ਼ਮ ਤੇ ਮਾਨ ਸਾਹਿਬ ਆਪਣੀ ਸਰਕਾਰ ਦੇ ਵਿੱਚ ਬੈਠੇ ਨੇ।
ਜੀ।
ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਟਾਈਲਾਂ ਦੇ ਉੱਤੇ ਪਾਣੀ ਪਹੁੰਚਾਵਾਂਗੇ। ਅੱਜ ਪੰਜਾਬ ਦੀ ਇਹੋ ਜਿਹੀ ਕੋਈ ਵੀ ਇੱਕ ਵੀ ਟਾਈਲ ਨਹੀਂ ਹੈਗੀ ਜਿੱਥੇ ਪਾਣੀ ਨਹੀਂ ਪਹੁੰਚਿਆ।
ਜੀ।
ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ ਜਿਹੜਾ ਬਿਜਲੀ ਆ ਖੇਤਾਂ ਦੀ ਵਾਧੂ ਕਰ ਦਿਆਂਗੇ।
ਜੀ।
ਤੇ ਆ ਮੇਰੇ ਸਾਰੇ ਭਰਾ ਕਿਸਾਨ ਹੀ ਬੈਠੇ ਨੇ, 12 ਘੰਟੇ ਤੋਂ ਵੱਧ ਜਿਹੜੀ ਬਿਜਲੀ ਆ ਉਹ ਖੇਤਾਂ ਵਾਲੀ ਆਈ ਆ, ਤੇ ਜਿਹੜੀ ਦੂਜੀ 24 ਘੰਟੇ ਵਾਲੀ ਉਹਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ, ਉਹ ਤਾਂ ਜਾਈ ਨਹੀਂ, ਅਜੇ ਤੱਕ ਝਮੱਕਾ ਵੀ ਨਹੀਂ ਮਾਰਿਆ ਹੋਣਾ।
ਜੀ।
ਸੋ ਆਮ ਆਦਮੀ ਪਾਰਟੀ ਜਿਹੜੀ ਆ ਨਾ, ਜੋ ਇਹਨੇ ਕਿਹਾ ਉਹ ਕਰਕੇ ਵਿਖਾਇਆ ਮਾਨ ਸਾਹਿਬ ਦੇ। ਮਾਨ ਸਾਹਿਬ ਵਰਗੇ ਮੁੱਖ ਮੰਤਰੀ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਇੱਕ ਬਹੁਤ ਵਧੀਆ ਸਟਾਰ ਮੁੱਖ ਮੰਤਰੀ, ਇਹਨਾਂ ਵਰਗਾ ਮੁੱਖ ਮੰਤਰੀ ਨਾ ਅੱਜ ਤੱਕ ਹੋਇਆ ਤੇ ਨਾ ਹੋਣਾ।
ਜੀ, ਕਿਵੇਂ ਵੇਖਦੇ ਹੋ 2027 ਤੋਂ ਪਹਿਲਾਂ ਇੱਕ ਹੋਰ ਸੈਮੀਫਾਈਨਲ ਤੋਂ ਬਾਅਦ ਕਹਿ ਸਕਦੇ ਆ ਨਾਕਆਊਟ ਮੈਚ ਮਿਲ ਗਿਆ, ਕਿਵੇਂ ਦੇ ਨਤੀਜੇ ਵੇਖਦੇ ਹੋ?
ਨਹੀਂ, ਸੈਮੀਫਾਈਨਲ ਨਹੀਂ, ਇਹ ਤਾਂ ਫਾਈਨਲ ਹੀ ਆ ਜੀ। ਸੈਮੀਫਾਈਨਲ ਤਾਂ ਇਹ ਤਾਂ ਫਾਈਨਲ ਹੀ ਆ ਜੀ।
ਫਾਈਨਲ ਮੰਨਦੇ ਹੋ ਤੁਸੀਂ? ਅੱਛਾ ਜੀ।
ਇਹ ਤਾਂ ਜਿੱਤਿਆ ਪਿਆ ਹੈ ਮੈਦਾਨ।
ਜੀ।
ਕੋਈ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ।
ਜੀ।
ਜਿਹੜਾ ਮਰਜ਼ੀ ਆਵੇ, ਐ ਚਟਾਨ ਵਾਂਗ ਖੜੇ ਆ।
ਜੀ ਜੀ।
ਬਸ ਮਾਂਜ ਕੇ ਭੇਜਾਂਗੇ।
ਵਰਕਰਾਂ ਨੂੰ, ਆਗੂਆਂ ਨੂੰ ਕੀ ਮੈਸੇਜ, ਸੁਨੇਹਾ?
ਵਰਕਰਾਂ ਨੂੰ ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ 2022 ਦੇ ਵਿੱਚ, 2024 ਦੇ ਵਿੱਚ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ ਬਹੁਤ ਵੱਡੇ ਲੈਵਲ ਤੇ, ਸੋ ਮੈਂ ਹੁਣ ਵੀ ਬੇਨਤੀ ਕਰਦਾ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਜਿਹੜਾ ਵੀ ਆਮ ਆਦਮੀ ਪਾਰਟੀ ਸਾਨੂੰ ਦੇਵੇ, ਅਸੀਂ ਉਹਨੂੰ ਵੱਡੀ ਲੀਡ ਦੇ ਨਾਲ ਜਿਤਾਈਏ।
ਜੀ। ਜੀ, ਜੀ। ਜੀ, ਜੀ। ਜੀ, ਮੁਕਾਬਲਾ ਕਿਸ ਦੇ ਨਾਲ ਵੇਖ ਰਹੇ ਹੋ? ਕਿਉਂਕਿ ਕਾਂਗਰਸ ਕਹਿੰਦੀ ਹੈ ਕਿ ਇਹ ਲੁਧਿਆਣਾ ਨਹੀਂ, ਇਹ ਤਰਨਤਾਰਨ ਹੈ ਤੇ ਇੱਥੋਂ ਜਿਹੜਾ ਆਮ ਆਦਮੀ ਪਾਰਟੀ ਨੂੰ ਅਸੀਂ ਹਰਾਵਾਂਗੇ।
ਉਹ ਤਾਂ ਰਾਜਾ ਵੜਿੰਗ ਵੀ ਕਹਿੰਦਾ ਸੀ ਇੱਥੇ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ।
ਜੀ ਜੀ।
ਜੇ ਆਪਾਂ ਇੱਧਰ ਸੁੱਖੀ ਰੰਧਾਵੇ ਵੱਲ ਚੱਲ ਜਾਈਏ, ਉਹ ਕਹਿੰਦਾ ਇਹ ਕਿਸੇ ਨਾਲ ਨਹੀਂ ਹੈਗਾ।
ਜੀ।
ਸੋ ਮੁਕਾਬਲੇ ਦੀ ਗੱਲ ਤੁਸੀਂ ਛੱਡ ਦਿਓ, ਇੱਥੇ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਕਿਸੇ ਦੇ ਨਾਲ ਕੋਈ ਸਾਡਾ ਮੁਕਾਬਲਾ ਹੈ ਹੀ ਨਹੀਂ।
ਜੀ ਜੀ।
ਜੇ ਕਿਸੇ ਨੇ ਅੱਜ ਤੱਕ ਕੋਈ ਕੀਤਾ ਹੋਊਗਾ, ਫੇਰ ਹੀ ਮੁਕਾਬਲਾ ਹੋਊ ਕਿਸੇ ਦੇ ਨਾਲ। ਕਿਸੇ ਨੇ ਕੀਤਾ ਹੀ ਇੱਥੇ ਕੱਖ ਨਹੀਂ।
ਜੀ।
ਇੱਟਾਂ ਹੀ ਪੁੱਟ ਪੁੱਟ ਥੱਲੇ ਵਾਲੀਆਂ ਤਾਂਹ ਲਾਤੀਆਂ, ਥੱਲੇ ਵਾਲੀਆਂ ਤਾਂਹ ਲਾਤੀਆਂ, ਇੱਥੇ ਰਾਜਨੀਤੀ ਕਰੀ ਗਏ ਆ।
ਜੀ ਜੀ।
ਸੋ ਮਾਨ ਸਾਹਿਬ ਦੇ ਜਿਹੜੇ ਕੰਮ ਨੇ ਉਹ ਅੱਜ ਵੀ ਪੰਜਾਬ ਦੇ ਵਿੱਚ ਬੋਲਦੇ ਨੇ।
ਜੀ।
ਤੇ ਵੱਡੀ ਲੀਡ ਨਾਲ ਅਸੀਂ ਜਿਹੜੀ ਸੀਟ ਆ ਉਹ ਜਿੱਤ ਕੇ ਪਾਰਟੀ ਝੋਲੀ 'ਚ ਪਾਵਾਂਗੇ।
ਕਿੰਨੀ ਲੀਡ ਵੇਖਦੇ ਹੋ ਕਿ ਜਿਹੜੀ ਹਰਮੀਤ ਸਿੰਘ ਸੰਧੂ ਨੂੰ ਹਲਕੇ ਤਰਨਤਾਰਨ ਤੋਂ ਮਿਲਣ ਜਾ ਰਹੀ ਤੁਹਾਡੀ ਆਮ ਆਦਮੀ ਪਾਰਟੀ ਵੱਲੋਂ?
ਚਲੋ ਅਸੀਂ ਜ਼ਿਆਦਾ ਨਹੀਂ, ਅਸੀਂ 20,000 ਤੋਂ ਪਲੱਸ ਜਿਹੜੀ ਲੀਡ ਆ ਉਹ ਆਮ ਆਦਮੀ ਪਾਰਟੀ ਜਿਹੜੀ ਆ ਸੀਟ ਕੱਢੂਗੀ ਬੜੇ ਆਰਾਮ ਦੇ ਨਾਲ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਸਾਡੇ ਨਾਲ ਗੱਲਬਾਤ ਸੋ ਇਹ ਸਨ ਚੇਅਰਮੈਨ ਅਤੇ ਪਾਰਟੀ ਦੇ ਜ਼ਿਲ੍ਹਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਅਤੇ ਜਿਮਣੀ ਚੋਣਾਂ ਨੂੰ ਲੈ ਕੇ ਵਰਕਰਾਂ ਦੇ ਆਗੂਆਂ ਨੂੰ ਅਪੀਲ ਵੀ ਕੀਤੀ ਹੈ ਕਿ ਵੱਡੇ ਮਾਰਜਨ ਦੇ ਨਾਲ ਇੱਥੋਂ ਆਮ ਆਦਮੀ ਪਾਰਟੀ ਲੁਧਿਆਣਾ ਵਾਂਗ ਜਿਹੜੀ ਹੈ ਉਹ ਜਿੱਤ ਪ੍ਰਾਪਤ ਕਰੇਗੀ।
thank you ਜੀ, ਬਹੁਤ ਬਹੁਤ ਧੰਨਵਾਦ।
ਵੇਖਣ ਵਾਲੀ ਗੱਲ ਹੁਣ ਇਹ ਰਹਿਣ ਵਾਲੀ ਹੈ ਕਿ ਤਰਨਤਾਰਨ ਦੀ ਆਵਾਮ ਕਿਸ ਨਾਮ ਤੇ ਮੋਹਰ ਲਾਉਂਦੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।